ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di, crime ਦੇ ਨਾਲ ਰਿਲੇਟਡ ਕਹਾਣੀਆਂ, ਕਿੱਸੇ, ਅਲੱਗ-ਅਲੱਗ ਤਰ੍ਹਾਂ ਦੀ ਕਹਾਣੀ, ਹਰੇਕ ਕਹਾਣੀ ਦੇ ਵਿੱਚ ਅਜੀਬ ਤਰ੍ਹਾਂ ਦੇ ਕਿਰਦਾਰ, ਅਜੀਬ ਤਰ੍ਹਾਂ ਦੇ ਉਹਦੀ ਇਨਸੀਡੈਂਟ। ਤੇ ਇਹ ਜਿਹੜੀ ਅੱਜ ਦੀ ਕਹਾਣੀ ਆ, ਇਹ ਜਿੰਨੀਆਂ ਮੈਂ ਹਾਲੇ ਤੱਕ ਤੁਹਾਨੂੰ ਸੁਣਾਈਆਂ ਕਹਾਣੀਆਂ, ਜਿੰਨੀਆਂ ਤੁਸੀਂ ਸੁਣੀਆਂ, ਇਹ ਉਹਨਾਂ ਸਾਰਿਆਂ ਤੋਂ ਬਿਲਕੁਲ ਇੱਕ ਹਟਕੇ ਕਹਾਣੀ ਆ। ਬਹੁਤ ਅਜੀਬ ਕੇਸ ਆ ਕੈਨੇਡਾ ਦਾ। ਪੰਜਾਬੀ ਲੜਕੀ ਆ ਹਰਸਿਮਰਤ ਕਾਹਲੋਂ, 1982 ਦੇ ਵਿੱਚ ਉਹਨਾਂ ਦਾ ਜਨਮ ਹੁੰਦਾ, ਸੇਮ ਉਸੇ ਸਾਲ ਜਿਸ ਸਾਲ ਮੇਰਾ ਜਨਮ ਹੋਇਆ, 1982। ਚੰਡੀਗੜ੍ਹ ਦੇ ਵਿੱਚ ਜਨਮ ਹੁੰਦਾ ਇਹਨਾਂ ਦਾ। ਤੇ ਇੱਕ ਬਹੁਤ ਹੀ ਅਜੀਬ ਤਰ੍ਹਾਂ ਦਾ ਕੇਸ ਆ ਜਿਹਨੂੰ ਬਾਅਦ ਦੇ ਵਿੱਚ ਪੁਲਿਸ ਵਾਲੇ ਉਸੇ ਤਰ੍ਹਾਂ ਹੀ ਬੰਦ ਕਰ ਦਿੰਦੇ ਆ। ਅੱਜ ਵੀ ਇਸ ਕੇਸ ਦੇ ਵਿੱਚ ਬਹੁਤ ਸਾਰੀਆਂ ਡਿਟੇਲ ਐਵੇਂ ਦੀਆਂ ਨੇ ਜਿਨ੍ਹਾਂ ਦੇ ਬਾਰੇ ਕੋਈ ਚੀਜ਼ ਪਤਾ ਨਹੀਂ ਹੈਗੀ, ਕੁਝ ਵੀ ਪਤਾ ਨਹੀਂ। ਤੇ ਇਹ ਕੇਸ ਕੈਨੇਡਾ ਦੀ crime ਹਿਸਟਰੀ ਦਾ ਉਹਨਾਂ ਕੁਝ ਕੇਸਾਂ ਦੇ ਵਿੱਚੋਂ ਇੱਕ ਆ ਜਿਹਨੂੰ ਸਭ ਤੋਂ ਮਤਲਬ ਰਹੱਸਮਈ ਕੇਸ ਅੱਜ ਵੀ ਮੰਨਿਆ ਜਾਂਦਾ। ਕੇਸ ਨੂੰ ਬੰਦ ਕਰ ਚੁੱਕੀ ਆ ਪੁਲਿਸ ਕਿਉਂਕਿ ਅੱਗੇ ਕਿਸੇ ਵੀ ਤਰ੍ਹਾਂ ਦੀ ਕੋਈ ਲੀਡ ਨਹੀਂ, ਕੁਝ ਹੋਰ ਉਹਨਾਂ ਨੂੰ ਪਤਾ ਨਹੀਂ ਲੱਗਿਆ। ਤਾਂ ਕੀ ਹੈਗਾ ਇਹ ਕੇਸ, ਹੁਣ ਆਪਾਂ ਇਹਦੀ ਗੱਲ ਕਰਦੇ ਹਾਂ। ਹਰਸਿਮਰਤ ਕਾਹਲੋਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਜ਼ਿਕਰ ਕਰਤਾ, 1982 ਚ ਉਹਨਾਂ ਦਾ ਜਨਮ ਹੁੰਦਾ ਚੰਡੀਗੜ੍ਹ ਦੇ ਵਿੱਚ। 1999 ਦੇ ਵਿੱਚ ਜਿਵੇਂ ਬਹੁਤ ਸਾਰੇ ਆਪਣੇ ਨੌਜਵਾਨ ਕੈਨੇਡਾ ਜਾਂਦੇ ਆ, ਉਸੇ ਤਰ੍ਹਾਂ ਹਰਸਿਮਰਤ ਵੀ ਬਾਹਰ ਜਾਂਦੇ ਆ। ਛੋਟਾ ਨਾਮ ਇਹਨਾਂ ਦਾ ਹੈਗਾ ਕੱਚਾ ਸਿੰਮੀ। ਮਾਰਟਿਨਡੇਲ ਇੱਕ ਇਲਾਕਾ ਹੈ ਉੱਥੋਂ ਦਾ ਕੈਨੇਡਾ ਦਾ। ਜਿਹੜੇ ਦੋਸਤ ਕੈਨੇਡਾ ਜਾਂ ਅਮਰੀਕਾ ਤੋਂ ਦੇਖ ਰਹੇ ਉਹ ਜ਼ਿਆਦਾ ਵਾਕਫ ਹੋਣਗੇ ਇਹਨਾਂ ਸ਼ਹਿਰਾਂ ਦੇ ਨਾਲ, ਇਹਨਾਂ ਨਾਵਾਂ ਦੇ ਨਾਲ, ਕੁਝ ਹੋਰ ਨਾਮ ਅੱਗੇ ਆਉਣਗੇ। ਤੇ ਉੱਥੇ ਇਹਨਾਂ ਦੇ ਅੰਕਲ ਤੇ ਆਂਟੀ ਰਹਿੰਦੇ ਆ ਹਰਸਿਮਰਤ ਦੇ, ਉਹਨਾਂ ਕੋਲ ਜਾਂਦੇ ਆ ਤੇ ਸੈਟਲ ਹੁੰਦੇ ਆ ਕੈਨੇਡਾ ਦੇ ਵਿੱਚ। ਕੁਝ ਟਾਈਮ ਉਹਨਾਂ ਦੇ ਕੋਲ ਰਹਿਣ ਤੋਂ ਬਾਅਦ ਨੌਜਵਾਨ ਨੇ, ਉਹ ਉਮਰ ਆ ਜਦੋਂ ਤੁਹਾਨੂੰ ਇੱਕ ਹੋਰ ਸਾਥੀ ਚਾਹੀਦਾ, ਪਾਰਟਨਰ ਚਾਹੀਦਾ ਵਾ, ਤਾਂ ਪਾਰਟਨਰ ਇਹਨਾਂ ਨੂੰ ਆਪਣਾ ਇੱਕ ਮਿਲਦਾ ਤੇ ਉਹਨਾਂ ਦਾ ਨਾਮ ਆ ਹਰਨੇਕ ਮਹਲ। ਕੈਨੇਡਾ ਦਾ ਕਲਚਰ ਡਿਫਰੈਂਟ ਆ, ਹੁਣ ਤਾਂ ਇੰਡੀਆ ਦੇ ਵਿੱਚ ਵੀ ਲਿਵ ਇਨ ਰਿਲੇਸ਼ਨਸ਼ਿਪ ਸ਼ੁਰੂ ਹੋ ਚੁੱਕੇ ਆ। ਤੇ ਇਹ ਦੋਨੇ ਫਿਰ ਉਸ ਤੋਂ ਬਾਅਦ ਹਰਸਿਮਰਤ ਕਾਹਲੋਂ ਉਰਫ ਸਿੰਮੀ ਹਰਨੇਕ ਹੁਣਾਂ ਦੇ ਨਾਲ ਮੂਵ ਇਨ ਕਰ ਜਾਂਦੇ ਆ। ਉਹ ਬॉयਫ੍ਰੈਂਡ ਗਰਲਫ੍ਰੈਂਡ ਹੀ ਨੇ ਹਾਲੇ, ਪਰ ਉਦੋਂ ਹੀ ਉਹ ਇਕੱਠੇ ਰਹਿਣਾ ਸ਼ੁਰੂ ਕਰਦੇ ਆ। ਉਸ ਤੋਂ ਬਾਅਦ ਇਹਨਾਂ ਦਾ ਵਿਆਹ ਵੀ ਹੁੰਦਾ। ਲੌਂਗ ਹਾਲ ਟਰੱਕ ਚਲਾਉਂਦੇ ਨੇ ਹਰਨੇਕ ਹੁਣੀ, ਜਿਵੇਂ ਕਿ ਆਪਣੇ ਬਹੁਤ ਸਾਰੇ ਪੰਜਾਬੀ ਉੱਥੇ ਚਲਾਉਂਦੇ ਨੇ ਕਿ ਲੰਬੇ ਟੂਰਾਂ ਦੇ ਉੱਪਰ ਜਾਣਾ, ਬਹੁਤ ਦਿਨਾਂ ਤੱਕ ਘਰ ਤੋਂ ਬਾਹਰ ਰਹਿਣਾ, ਮੈਕਸੀਕੋ ਤੱਕ ਜਾਂਦੇ ਆ, ਅਮਰੀਕਾ ਤੱਕ ਜਾਂਦੇ ਆ, ਉਹ ਸਾਰਾ ਕੁਝ ਆ। ਤੇ ਇਸ ਤਰ੍ਹਾਂ ਜਿਹੜੇ ਹੁਣ ਹਰਨੇਕ ਹੁਣੀ ਆ, ਉਹਨਾਂ ਦੀ ਘਰੋਂ ਜਿਹੜੀ ਗੈਰ ਹਾਜ਼ਰੀ ਉਹ ਕਾਫੀ ਲੰਬਾ ਟਾਈਮ ਆ। ਤੇ ਦੂਸਰੇ ਪਾਸੇ ਹਰਸਿਮਰਤ ਕਾਹਲੋਂ ਨੇ, ਉਹ ਵੀ ਕਿਉਂਕਿ ਹੁਣ ਉੱਥੇ ਜਾ ਕੇ ਪੈਸੇ ਕਮਾਉਣੇ ਆ, ਜੌਬ ਕਰਨੀ ਆ, ਹਰੇਕ ਨੂੰ ਕਰਨੀ ਪੈਂਦੀ ਆ, ਤਾਂ ਉਹ ਵੀ ਇੱਕ ਜੌਬ ਲੈਂਦੇ ਆ ਉੱਥੇ। ਇੱਕ ਲਾ ਫਰਮ ਹੈਗੀ ਆ, ਮਤਲਬ ਕਾਨੂੰਨ ਨਾਲ ਰਿਲੇਟਡ ਚੀਜ਼ਾਂ ਹੈਗੀਆਂ ਜਿੱਥੇ ਇਸ ਤਰ੍ਹਾਂ ਦੇ ਕੰਮ ਕੀਤੇ ਜਾਂਦੇ ਆ। ਉੱਥੇ ਅਸਿਸਟੈਂਟ ਤੇ ਰਿਸੈਪਸ਼ਨਿਸਟ ਦੋਨੇ ਰੋਲ ਉਹ ਇਕੱਠੇ ਹੀ ਕਰਦੇ ਆ ਉਸ ਫਰਮ ਦੇ ਵਿੱਚ। ਜ਼ਿੰਦਗੀ ਐਸੇ ਤਰ੍ਹਾਂ ਦੋਨਾਂ ਦੀ ਚੱਲ ਰਹੀ ਆ। ਦੋ ਹੀ ਜੀ ਨੇ, ਪਰਿਵਾਰ ਬਹੁਤ ਛੋਟਾ ਜਿਹਾ ਹੀ ਹੈਗਾ ਤੇ ਦੋਨੇ ਆਪਣਾ ਆਪਣਾ ਕੰਮ ਕਰਦੇ ਆ। ਮਾਰਟਿਨਡੇਲ ਨੂੰ ਹੁਣ ਛੱਡਤਾ ਹਰਸਿਮਰਤ ਹੋਣਾ ਨੇ। ਉਸ ਤੋਂ ਬਾਅਦ ਇਹ ਲਿਵ ਇਨ ਦੇ ਵਿੱਚ ਜਦੋਂ ਗਏ ਤਾਂ ਫਾਲਕਨ ਰਿਜ ਦੇ ਵਿੱਚ ਰਹਿਣ ਲੱਗੇ ਤੇ ਉਸ ਤੋਂ ਬਾਅਦ ਫਿਰ ਇਹ ਦੋਨੇ ਮੂਵ ਹੋ ਗਏ ਤਾਰਾਡੇਲ ਦੇ ਵਿੱਚ।
ਹੋ ਸਕਦਾ ਮੈਂ ਸਪੈਲ ਇਹਨੂੰ ਸਹੀ ਨਹੀਂ ਕਰ ਰਿਹਾ। 2006 ਦੇ ਵਿੱਚ ਟਾਰਾਡੇਲ ਜਾਂ ਤਾਰਾਡੇਲ ਜੋ ਵੀ ਹੈਗਾ, ਤੇ ਉੱਥੇ ਰਹਿਣ ਲੱਗ ਜਾਂਦੇ ਜਾ ਕੇ। ਹੁਣ ਦਿਨ ਆ ਜਾਂਦਾ 4 ਅਕਤੂਬਰ 2009 ਦਾ। ਹਰਨੇਕ ਮਾਹਲ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਬਹੁਤ ਲੰਬੇ ਟਾਈਮ ਲਈ, ਲੰਬੇ ਅਰਸੇ ਲਈ, ਬਹੁਤ ਸਾਰੇ ਦਿਨਾਂ ਦੇ ਲਈ ਟਰੱਕ ਲੈ ਕੇ ਘਰੋਂ ਬਾਹਰ ਰਹਿੰਦੇ ਆ, ਤੇ 4 ਅਕਤੂਬਰ ਦੇ ਦਿਨ ਉਹ ਵਾਪਸ ਆਏ ਹੁੰਦੇ ਆ, ਕਿਸੇ ਜਗ੍ਹਾ ਤੋਂ ਟਰੱਕ ਲੈ ਕੇ ਆਏ ਹੋਣੇ ਆ। ਤੇ ਜਦੋਂ ਘਰ ਆਉਂਦੇ ਆ ਤੇ ਉਹ ਦੇਖਦੇ ਆ ਕਿ ਸਿੰਮੀ ਨੇ ਜਿਹੜੇ ਹਰਸਿਮਰਤ ਕਾਹਲੋਂ, ਉਹ ਘਰ ਦੇ ਫਰਸ਼ ਦੇ ਉੱਪਰ ਪਏ ਆ, ਮੂਧੇ ਮੂੰਹ ਪਏ ਆ ਤੇ ਬਿਲਕੁਲ ਮੋਸ਼ਨਲੈਸ ਨੇ, ਕੋਈ ਸਰੀਰ ਦੇ ਵਿੱਚ ਹਰਕਤ ਨਹੀਂ ਹੈਗੀ ਕਿਸੇ ਵੀ ਤਰ੍ਹਾਂ ਦੀ। ਇੱਕ ਦੋ ਵਾਰ ਆਵਾਜ਼ ਲਗਾਉਂਦੇ ਆ ਤੇ ਕੋਈ ਉਹਦਾ ਰਿਪਲਾਈ ਨਹੀਂ ਹੁੰਦੀ, ਆਨਸਰ ਨਹੀਂ ਹੁੰਦਾ। ਤੇ ਉਸ ਤੋਂ ਬਾਅਦ ਥੋੜਾ ਟੱਚ ਕਰਕੇ ਦੇਖਦੇ ਆ, ਹਿਲਾ ਕੇ ਦੇਖਦੇ ਆ, ਤੇ ਉਸ ਤੋਂ ਬਾਅਦ ਵੀ ਸਰੀਰ 'ਚ ਕੋਈ ਹਰਕਤ ਨਹੀਂ ਹੈਗੀ। ਤਾਂ ਹਰਨੇਕ ਉਸੇ ਟਾਈਮ ਪੁਲਿਸ ਨੂੰ ਫੋਨ ਕਰਦੇ ਆ, ਪੁਲਿਸ ਆ ਜਾਂਦੀ ਹੈ ਥੋੜੀ ਦੇਰ ਦੇ ਵਿੱਚ ਤੇ ਉਹਨਾਂ ਦੀ ਬਾਡੀ ਨੂੰ ਦੇਖਿਆ ਜਾਂਦਾ। ਜੋ ਵੀ ਪੁਲਿਸ ਦੀ ਉਸ ਤੋਂ ਅੱਗੇ ਦੀ ਕਾਰਵਾਈ ਹੁੰਦੀ, ਉਹ ਸਾਰੀ ਪੁਲਿਸ ਵਾਲੇ ਕਰਦੇ ਆ, ਕੁਝ ਡਾਕਟਰਸ ਆ ਜਾਂਦੇ ਆ ਉਹ ਸਾਰੇ ਕੇਸ ਦੇ ਵਿੱਚ। ਤੇ ਜਦੋਂ ਬਾਡੀ ਨੂੰ ਲੈ ਕੇ ਜਾਂਦੇ ਆ ਉਹ ਹਸਪੀਟਲ ਦੇ ਵਿੱਚ, ਤੇ ਉੱਥੇ ਜਾ ਕੇ ਜਿਹੜਾ ਕਾਰਨ ਆ ਮੌਤ ਦਾ, ਕਿਉਂਕਿ ਇੱਕ ਬਹੁਤ ਹੀ ਨੌਜਵਾਨ ਮੌਤ ਹੋਈ ਆ ਇਹ, ਸਿਰਫ 27 ਸਾਲ ਦੀ ਉਮਰ ਆ ਉਸ ਟਾਈਮ, ਇੱਕ ਯੰਗ ਲੜਕੀ ਆ, ਤੇ ਇੱਕਦਮ ਐਸੇ ਤਰ੍ਹਾਂ ਹੀ ਮਤਲਬ ਉਹਨਾਂ ਦੀ ਮੌਤ ਹੋ ਜਾਣੀ ਹੈ ਬੜਾ ਅਜੀਬ ਚੀਜ਼ ਹੈਗੀ ਆ। ਤੇ ਜਦੋਂ ਪੁਲਿਸ ਵਾਲੇ, ਡਾਕਟਰਸ ਇਹ ਚੀਜ਼ ਦੇਖਦੇ ਆ, ਰੀਜ਼ਨ ਲੱਭਣ ਦੀ ਕੋਸ਼ਿਸ਼ ਕਰਦੇ ਆ, ਤੇ ਰੀਜ਼ਨ ਉਹ ਇਹ ਲੱਭਦੇ ਆ ਕਿ ਜਿਹੜੇ ਹਰਸਿਮਰਤ ਨੇ ਉਹ ਪ੍ਰੈਗਨੈਂਟ ਸੀਗੇ ਤੇ ਚਾਈਲਡ ਬਰਥ ਦੀਆਂ ਜਿਹੜੀਆਂ ਕੰਪਲਿਕੇਸ਼ਨਸ ਨੇ, ਬਹੁਤ ਵਾਰ ਇਸ ਤਰ੍ਹਾਂ ਹੁੰਦਾ ਕਿ ਡਿਲੀਵਰੀ ਦੇ ਟਾਈਮ ਪ੍ਰੋਬਲਮ ਹੋ ਜਾਂਦੀਆਂ ਨੇ, ਪਰ ਇਹ ਹਾਲੇ ਡਿਲੀਵਰੀ ਨਹੀਂ ਹੈ, ਡਿਲੀਵਰੀ ਤੋਂ ਪਹਿਲਾਂ ਦਾ ਹੀ ਪੀਰੀਅਡ ਆ, ਪਰ ਉਹਦੇ ਵਿੱਚ ਹੀ ਉਹਨਾਂ ਨੂੰ ਕੁਝ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਹੋਈਆਂ ਜਿਹਦੇ ਨਾਲ ਕਿ ਉਹਨਾਂ ਦੀ ਮੌਤ ਹੋ ਗਈ। ਤੇ ਪੁਲਿਸ ਨੇ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਫਾਊਲ ਪਲੇ ਹੋਣ ਦੀ ਜਿਹੜੀ ਥਿਉਰੀ ਆ ਉਹਨੂੰ ਨਕਾਰਤਾ। ਫਾਊਲ ਪਲੇ ਮਤਲਬ ਕਿ ਕਿਸੇ ਦੁਆਰਾ ਹੱਤਿਆ ਕੀਤੀ ਜਾਣੀ, ਕਤਲ ਕੀਤਾ ਜਾਣਾ, ਚਾਹੇ ਕੋਈ ਬਾਹਰੋਂ ਬੰਦਾ ਆਇਆ ਜਾਂ ਹਸਬੈਂਡ ਖੁਦ ਜਿਹੜੇ ਹਰਨੇਕ ਮਾਹਲ ਸੀ। ਤਾਂ ਪੁਲਿਸ ਵਾਲਿਆਂ ਨੇ ਥਿਉਰੀ ਨੂੰ ਰੱਦ ਕੀਤਾ, ਕਿਉਂਕਿ ਡਾਕਟਰਾਂ ਦੀ ਜਿਹੜੀ ਰਿਪੋਰਟ ਸੀਗੀ, ਮੈਡੀਕਲ ਜਾਂਚ ਸੀਗੀ ਬਾਡੀ ਦੀ, ਉਹਦੇ ਅਕੋਰਡਿੰਗ ਜੋ ਵੀ ਹੋਇਆ ਉਹ ਸਾਰਾ ਉਹ ਪ੍ਰੈਗਨੈਂਸੀ ਦੇ ਕਰਕੇ ਹੀ ਹੋਇਆ। ਚਲੋ ਉਹ ਦਿਨ ਨਿਕਲ ਜਾਂਦਾ 4 ਅਕਤੂਬਰ ਦਾ ਦਿਨ। ਹੁਣ 5 ਅਕਤੂਬਰ ਆ ਜਾਂਦੀ ਹੈ, 5 ਅਕਤੂਬਰ 2009। 5 ਅਕਤੂਬਰ ਨੂੰ ਹੁਣ ਕਿਉਂਕਿ ਹਰਨੇਕ ਇਕੱਲੇ ਰਹਿ ਗਏ ਘਰੇ, ਪਹਿਲਾਂ ਦੋ ਜਾਣੇ ਸੀਗੇ, ਹੁਣ ਉਹ ਇਕੱਲੇ ਨੇ, ਤੇ ਉਹ ਘਰ ਦੇ ਵਿੱਚ ਕੁਛ ਇੱਧਰ ਉੱਧਰ ਦੇਖ ਰਹੇ ਆ, ਤਾਂ ਉਹਨਾਂ ਨੂੰ ਇੱਕ ਬੈਗ ਦਿਖਦਾ ਜਿਹੜਾ ਉਹਨੇ ਪਹਿਲਾਂ ਉੱਥੇ ਕਦੇ ਨਹੀਂ ਦੇਖਿਆ। ਤੇ ਇੱਕ ਹੋਰ ਅਜੀਬ ਚੀਜ਼ ਦਿਖਦੀ ਆ ਕਿ ਉਹਦੇ ਅੰਦਰ ਕੋਈ ਫਲੂਇਡ ਦੀ ਤਰ੍ਹਾਂ ਦਾ ਕੁਝ ਲੱਗਦਾ ਜਿਹੜਾ ਥੋੜਾ ਥੋੜਾ ਬਾਹਰ ਰਿਸ ਰਿਹਾ ਵਾ। ਗਾਰਬੇਜ ਬੈਗ ਆ ਐਕਚੁਅਲੀ ਦੇ ਵਿੱਚ, ਤੇ ਨਾਲ ਦੀ ਨਾਲ ਉਹਦੇ ਚੋਂ ਬਲੱਡ ਆ ਰਿਹਾ ਬਾਹਰ। ਤਾਂ ਹੁਣ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਕੋਈ ਗਾਰਬੇਜ ਬੈਗ ਦੇਖੋਗੇ ਜਿਹਦੇ ਵਿੱਚੋਂ ਬਲੱਡ ਸਿਮ ਰਿਹਾ ਬਾਹਰ, ਖੂਨ ਸਿਮ ਰਿਹਾ ਤੇ ਨਾਲੇ ਕੋਈ ਫਲੂਇਡ ਸਿਮ ਰਿਹਾ, ਤਾਂ ਘਬਰਾ ਜਾਣਾ ਮੰਨਿਆ ਜਾ ਸਕਦਾ, ਸਮਝਿਆ ਜਾ ਸਕਦਾ, ਜਦੋਂ ਇੱਕ ਦਿਨ ਪਹਿਲਾਂ ਤੁਹਾਡੇ ਵਾਈਫ ਦੀ ਵੀ ਇੱਕਦਮ ਹੀ ਅਚਾਨਕ ਮੌਤ ਹੋਈ ਹੋਵੇ। ਤਾਂ ਫੇਰ ਇੱਕ ਵਾਰੀ ਹਰਨੇਕ ਮਾਹਲ ਪੁਲਿਸ ਨੂੰ ਫੇਰ ਫੋਨ ਕਰਦੇ ਆ ਕਿ ਭਾਈ ਹੁਣ ਆਹ ਇੱਕ ਨਵੀਂ ਚੀਜ਼ ਹੋ ਰਹੀ ਹੈ ਮੇਰੇ ਘਰੇ ਤੇ ਇਹਨੂੰ ਚੈੱਕ ਕਰੋ ਆ ਕੇ।
ਤੇ ਹੁਣ ਇਸ ਵਾਰ ਕੀ ਆ, ਅਜੀਬ ਕੇਸ ਆ, ਤਾਂ ਪੁਲਿਸ ਫੇਰ ਫੌਰਨ ਪਹੁੰਚਦੀ ਆ। ਜਦੋਂ ਪੁਲਿਸ ਆ ਕੇ ਦੇਖਦੀ ਆ ਇਹ ਸਾਰਾ ਕੁਝ, ਤਾਂ ਜਿਹੜੀ ਉਹ ਡਾਕਟਰਸ ਦੀ ਥਿਉਰੀ ਸੀਗੀ ਉਹ ਬਿਲਕੁਲ ਸਹੀ ਸਾਬਤ ਹੁੰਦੀ ਆ, ਕਿਉਂਕਿ ਉਹਨਾਂ ਨੇ ਬੋਲਿਆ ਸੀਗਾ ਕਿ ਚਾਈਲਡ ਬਰਥ ਨਾਲ ਰਿਲੇਟਡ ਕੋਈ ਚੀਜ਼ਾਂ ਹੈਗੀਆਂ ਨੇ ਇਹ, ਤੇ ਕਿਸੇ ਬੱਚੇ ਦੇ ਜਨਮ ਦੇ ਨਾਲ ਰਿਲੇਟਡ। ਤੇ ਜਦੋਂ ਉਸ ਗਾਰਬੇਜ ਬੈਗ ਨੂੰ ਖੋਲ੍ਹਿਆ ਜਾਂਦਾ ਤੇ ਉਹਦੇ ਵਿੱਚ ਇੱਕ ਬਿਲਕੁਲ ਨਵਜਾਤ, ਮਤਲਬ ਇੱਕ ਬੱਚਾ ਹੁੰਦਾ ਜਿਹਦਾ ਹੁਣੇ ਕੁਝ ਘੰਟੇ ਪਹਿਲਾਂ ਹੀ ਬਰਥ ਹੋਇਆ ਹੋਊਗਾ, ਪਰ ਉਹਦੀ ਮੌਤ ਹੋ ਚੁੱਕੀ ਹੈ। ਉਹ ਉਸ ਗਾਰਬੇਜ ਬੈਗ ਦੇ ਅੰਦਰ ਸੀ ਤੇ ਉਹੀ ਸਾਰਾ ਇਸੇ ਕਰਕੇ ਕੁਝ ਫਲੂਇਡ ਤੇ ਕੁਝ ਥੋੜਾ ਬਹੁਤ ਖੂਨ ਵਗੈਰਾ ਦਾ ਰਿਸਾਵ ਉਸ ਬੈਗ ਦੇ ਵਿੱਚ। ਤਾਂ ਕਿਉਂਕਿ ਹੁਣ ਘਰੇ ਮੌਤ ਹੋਈ ਆ ਤਾਂ ਕੁਝ ਜਿਹੜੇ ਖਾਸ ਆਪਣੇ ਕਲੋਜ਼ ਰਿਸ਼ਤੇਦਾਰ ਨੇ ਉਹ ਵੀ ਉੱਥੇ ਹੈਗੇ ਨੇ, ਜਿਨ੍ਹਾਂ ਦੇ ਵਿੱਚ ਹੈਗੇ ਆ ਹਰਨੇਕ ਮਾਹਲ ਦੇ ਆਪਣੇ ਸਕੇ ਸਿਸਟਰ, ਉਹਨਾਂ ਦੇ ਭੈਣ ਉੱਥੇ ਮੌਜੂਦ ਨੇ। ਪੁਲਿਸ ਵਾਲੇ ਬਹੁਤ ਇਕੱਠੇ ਹੁੰਦੇ ਆ ਤੇ ਹੁਣ ਘਰ ਦੀ ਜਾਂਚ ਪੜਤਾਲ ਸ਼ੁਰੂ ਹੁੰਦੀ ਆ। ਤਾਂ ਹੁਣ ਘਰ ਦੇ ਵਿੱਚ ਹਰਨੇਕ ਹੁਣੀ ਨੇ ਤੇ ਉਹਨਾਂ ਦੇ ਸਿਸਟਰ ਨੇ ਤੇ ਪੁਲਿਸ ਵਾਲੇ ਨੇ। ਤਾਂ ਹੁਣ ਇਹ ਸਾਰੇ ਆਸੇ-ਪਾਸੇ ਹੋਰ ਚੀਜ਼ਾਂ ਨੂੰ ਵੀ ਲੱਭਦੇ ਆ ਵੀ ਘਰੋਂ ਕੁਝ ਹੋਰ ਚੀਜ਼ਾਂ ਸਾਨੂੰ ਮਿਲ ਜਾਣ, ਕੋਈ ਇਸ ਤਰ੍ਹਾਂ ਦੀਆਂ ਕੋਈ ਚੀਜ਼ਾਂ, ਕਿਉਂਕਿ ਇਹ ਜਿਹੜੀ ਇੱਕ ਮਤਲਬ ਚੀਜ਼ ਮਿਲੀ ਆ ਉਹਨਾਂ ਨੂੰ, ਇਹ ਬੜੀ ਇੱਕ ਅਜੀਬ ਲੱਗਿਆ ਉਹਨਾਂ ਨੂੰ ਸਭ ਕੁਝ ਹੀ। ਤਾਂ ਘਰ ਦੇ ਵਿੱਚ ਇੱਧਰ ਉੱਧਰ ਦੇਖਦੇ ਹੋਏ ਹਰਨੇਕ ਹੁਣਾਂ ਦੇ ਜਿਹੜੇ ਸਿਸਟਰ ਨੇ ਉਹਨਾਂ ਦਾ ਧਿਆਨ ਜਾਂਦਾ ਬਿਲਕੁਲ ਇੱਕ ਇਸੇ ਤਰ੍ਹਾਂ ਦੀ ਬੈਗ ਦੇ ਉੱਪਰ। ਤਾਂ ਉਹਦਾ ਜਦੋਂ ਹੀ ਉਹ ਦੇਖਦੇ ਆ ਤਾਂ ਉਹਨਾਂ ਨੂੰ ਉਹ ਵੀ ਸ਼ੱਕੀ ਲੱਗਦਾ ਬੈਗ, ਕਿਉਂਕਿ ਉਸੇ ਤਰ੍ਹਾਂ ਦਾ ਇੱਕ ਬੈਗ ਪਹਿਲਾਂ ਮਿਲ ਚੁੱਕਿਆ। ਤਾਂ ਜਦੋਂ ਉਹ ਪੁਲਿਸ ਵਾਲਿਆਂ ਨੂੰ ਮਤਲਬ ਉਧਰ ਧਿਆਨ ਦਿਵਾਉਂਦੇ ਆ ਤਾਂ ਪੁਲਿਸ ਵਾਲੇ ਉਸ ਬੈਗ ਨੂੰ ਜਦੋਂ ਖੋਲ੍ਹਦੇ ਆ ਤਾਂ ਪਿਛਲੇ ਬੈਗ ਦੇ ਵਿੱਚ ਇੱਕ ਬੱਚਾ ਸੀਗਾ, ਇਸ ਬੈਗ ਦੇ ਵਿੱਚ ਤਿੰਨ ਨੇ। ਉਹਨਾਂ ਦੇ ਵਿੱਚੋਂ ਇੱਕ ਤਾਂ ਬਿਲਕੁਲ ਹੀ ਛੋਟਾ, ਮਤਲਬ ਸਿਰਫ ਕੁਛ ਜਿਹਨੂੰ ਇਨਸਾਨ ਦੀ ਜ਼ਿੰਦਗੀ ਦਾ ਜਿਹੜਾ ਚੱਕਰ ਹੁੰਦਾ ਉਹਦੀ ਬਿਲਕੁਲ ਇਨੀਸ਼ੀਅਲ ਸਟੇਜ ਕਹਿ ਲਓ, ਉਹਦੇ ਉੱਪਰ ਹੀ ਇੱਕ ਭਰੂਣ ਸੀ, ਉਹ ਹਾਲੇ ਬਹੁਤ ਹੀ ਛੋਟਾ ਸੀਗਾ। ਪਰ ਉਸ ਤੋਂ ਇਲਾਵਾ ਦੋ ਹੋਰ ਸੀਗੇ ਜਿਨ੍ਹਾਂ ਦੀ ਉਸ ਤੋਂ ਬਾਅਦ ਕਿਉਂਕਿ ਮੈਡੀਕਲ ਐਗਜ਼ਾਮੀਨੇਸ਼ਨ ਹੋਈ ਉਹਨਾਂ ਦੀ ਤੇ ਡਾਕਟਰਸ ਦੀ ਟੀਮ ਦੇ ਕੋਲੇ ਇਹ ਸਾਰੇ ਬੱਚੇ ਲੈ ਕੇ ਜਾਂਦੇ ਗਏ ਤੇ ਉਹਨਾਂ ਨੇ ਦੱਸਿਆ ਕਿ ਇਹਨਾਂ ਦਾ ਜਿਹੜਾ ਉਮਰ ਹੋਊਗੀ ਮਾਂ ਦੇ ਪੇਟ ਦੇ ਅੰਦਰ ਉਹ 5 ਕੁ ਮਹੀਨੇ ਦੇ ਨੇੜੇ ਤੇੜੇ ਦੀ ਕਿਤੇ ਹੋ ਸਕਦੀ ਹੈ। ਤੇ ਇੱਕ ਨਾਰਮਲ ਜਿਹੜਾ ਸਾਈਕਲ ਆ 9 ਮਹੀਨੇ ਦਾ, ਇਹਨਾਂ ਬੱਚਿਆਂ ਦਾ ਉਹ ਪੂਰਾ ਨਹੀਂ ਹੋਣ ਦਿੱਤਾ ਗਿਆ। ਉਸ ਤੋਂ ਪਹਿਲਾਂ ਹੀ ਇਹਨਾਂ ਨੂੰ ਅੰਦਰ ਹੀ ਪਹਿਲਾਂ ਪੇਟ ਦੇ ਅੰਦਰ ਮਾਰਿਆ ਗਿਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਮਤਲਬ ਜਿਹਨੂੰ ਆਪਾਂ ਕਹਿ ਦਿੰਦੇ ਕਿ ਪੇਟ ਦੀ ਸਫਾਈ ਕਰਵਾਈ ਗਈ ਜਾਂ ਕੀਤੀ ਗਈ, ਉਹ ਕੀਤਾ ਗਿਆ। ਹੁਣ ਮਾਮਲਾ ਜਿਹੜਾ ਵਾ ਉਹ ਸੀਰੀਅਸ ਤੋਂ ਹੋਰ ਸੀਰੀਅਸ ਹੋਈ ਜਾ ਰਿਹਾ। ਇੱਥੇ ਇੱਕ ਨੌਜਵਾਨ ਲੜਕੀ ਆ ਜਿਹੜੀ ਵਿਆਹੀ ਹੋਈ ਆ, ਜਿਹਦਾ ਹਸਬੈਂਡ ਕੰਮ ਦੇ ਸਿਲਸਿਲੇ 'ਚ ਘਰੋਂ ਬਹੁਤ ਟਾਈਮ ਤੱਕ ਬਾਹਰ ਰਹਿੰਦਾ। ਘਰੇ 4 ਬੱਚੇ ਮਿਲੇ ਆ ਜਿਨ੍ਹਾਂ ਦਾ ਮਤਲਬ 5 ਤੋਂ 6 ਮਹੀਨੇ ਤੱਕ ਦਾ ਜਿਹੜਾ ਸਫ਼ਰ ਹੈਗਾ ਵਾ ਜ਼ਿੰਦਗੀ ਦਾ ਉਹ ਹੈਗਾ, ਤੇ ਇੱਕ ਬਹੁਤ ਹੀ ਛੋਟਾ ਭਰੂਣ ਆ। ਤੇ ਉੱਪਰੋਂ ਦਿਲਚਸਪ ਚੀਜ਼ ਇਹ ਹੈਗੀ ਆ ਕਿ ਹਸਬੈਂਡ ਨੂੰ ਇਹਨਾਂ ਚੋਂ ਕਿਸੇ ਦੇ ਬਾਰੇ ਵੀ ਕੁਝ ਨਹੀਂ ਪਤਾ, ਇਹਨਾਂ ਚੋਂ ਕਿਸੇ ਵੀ ਪ੍ਰੈਗਨੈਂਸੀ ਦੇ ਬਾਰੇ ਨਹੀਂ ਪਤਾ। ਤੇ ਹਰਨੇਕ ਹੁਣੀ ਇਹ ਕਹਿੰਦੇ ਆ ਕਿ ਮੈਨੂੰ ਸਿਰਫ ਸਿੰਮੀ ਦੇ ਜਾਂ ਹਰਸਿਮਰਤ ਹੋਣਾ ਦੇ ਸਿਰਫ ਇੱਕ ਵਾਰ ਪ੍ਰੈਗਨੈਂਟ ਹੋਣ ਦਾ ਪਤਾ ਵਾ, ਤੇ ਉਹ ਗੱਲ ਬਹੁਤ ਹੀ ਪਹਿਲਾਂ ਦੀ ਆ, ਜਦੋਂ ਸਾਡੀ ਮੈਰਿਜ ਹੋਈ ਉਸ ਤੋਂ ਕੁਝ ਟਾਈਮ ਬਾਅਦ ਦੀ ਗੱਲ ਆ। ਪਰ ਉਦੋਂ ਅਸੀਂ ਦੋਨਾਂ ਨੇ ਡਿਸਾਈਡ ਕੀਤਾ ਮਿਊਚੁਅਲ ਤੌਰ ਦੇ ਉੱਪਰ, ਸਾਂਝੇ ਤੌਰ ਦੇ ਉੱਪਰ ਕਿ ਹਾਲੇ ਸਾਨੂੰ ਬੱਚਾ ਨਹੀਂ ਚਾਹੀਦਾ। ਤੇ ਉਹ ਤਾਂ ਉਸ ਤੋਂ ਬਾਅਦ ਜੋ ਵੀ ਪ੍ਰੋਸੀਜਰ ਹੁੰਦਾ ਅਬੋਰਟ ਕਰਾਉਣ ਦਾ ਸੀ, ਉਹ ਅਬੋਰਟ ਕਰਾਤਾ। ਪਰ ਇਹ ਜਿਹੜੇ ਬੱਚੇ ਨੇ, ਜਿਹੜੇ ਕਿ ਉਹਨਾਂ ਦੀ ਵਾਈਫ ਦੇ ਪੇਟ ਦੇ ਅੰਦਰ ਸੀਗੇ, ਇਹ ਕਹਿੰਦੇ ਕਿ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਤੇ ਅਗਲੀ ਚੀਜ਼ ਹੈਗੀ ਆ ਜਿਹੜੀ ਕਿ ਮੈਡੀਕਲ ਸਾਇੰਸ ਇਹਨਾਂ ਸਾਰੀ ਦੁਨੀਆ ਦੇ ਵਿੱਚ ਜੋ ਕਾਮਨ ਆ, ਜੋ ਉਹਨਾਂ ਨੂੰ ਵੀ ਦੱਸਿਆ ਗਿਆ। ਤੇ ਇੱਕ ਚੀਜ਼ ਜੋ ਲੱਭੀ, ਮੈਂ ਇੱਥੇ ਥੋੜਾ ਭੁੱਲ ਗਿਆ ਤੁਹਾਨੂੰ ਇੱਕ ਹੋਰ ਚੀਜ਼ ਦੱਸਣੀ। ਜਦੋਂ ਇਹ ਬੈਗ ਮਿਲੇ ਤਾਂ ਘਰ ਦੀ ਸਰਚ ਜਿਹੜੀ ਉਹ ਪੂਰੀ ਚੰਗੀ ਤਰ੍ਹਾਂ ਦੇ ਨਾਲ ਕੀਤੀ ਗਈ, ਤਾਂ ਉਸ ਤੋਂ ਬਾਅਦ ਉੱਥੋਂ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਮਿਲੀਆਂ ਘਰੋਂ, ਇਸੇ ਤਰ੍ਹਾਂ ਦੇ ਅਲੱਗ-ਅਲੱਗ ਬੈਗਾਂ ਦੇ ਵਿੱਚ ਲੁਕੋਈਆਂ ਹੋਈਆਂ। ਤੇ ਜਿਸ ਤਰ੍ਹਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਘਰ ਦੇ ਕੱਪੜੇ ਮਿਲੇ ਖੂਨ ਨਾਲ ਲਿਬੜੇ ਹੋਏ, ਕੁਝ ਕੈਂਚੀਆਂ, ਕੁਝ ਬਲੇਡ, ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਮਿਲੀਆਂ, ਜਿਨ੍ਹਾਂ ਤੋਂ ਪੁਲਿਸ ਨੂੰ ਇਹ ਚੀਜ਼ ਦਾ ਕਲੀਅਰ ਅੰਦਾਜ਼ਾ ਹੋ ਗਿਆ ਕਿ ਹਰਸਿਮਰਤ ਕਾਹਲੋਂ ਜਦੋਂ ਵੀ ਇਸ ਤਰ੍ਹਾਂ ਨਾਲ ਪ੍ਰੈਗਨੈਂਟ ਹੁੰਦੇ ਰਹੇ ਤਾਂ ਇਸ ਪ੍ਰੈਗਨੈਂਸੀ ਨੂੰ ਵਿਚਕਾਰ ਹੀ ਰੋਕਣ ਦੇ ਲਈ ਘਰੇ ਹੀ ਜੋ ਵੀ ਉਪਾਅ ਹੁੰਦੇ ਆ, ਪੰਜਾਬੀ 'ਚ ਆਪਾਂ ਓੜ ਪੋੜ ਕਹਿ ਦਿੰਦੇ ਆ, ਉਹ ਘਰੇ ਹੀ ਕੀਤੇ ਗਏ। ਤੇ ਇਹਦੇ ਲਈ ਜ਼ਰੂਰ ਕੋਈ ਨਾ ਕੋਈ ਹੋਰ ਲੇਡੀ ਜ਼ਰੂਰ ਰਹੀ ਹੋਊਗੀ ਜਿਹਨੇ ਉਹਨਾਂ ਦੀ ਮਦਦ ਕੀਤੀ, ਮਿਡਵਾਈਫ ਰਹੀ ਹੋਊਗੀ, ਜਿਹਨੂੰ ਇੰਗਲਿਸ਼ ਮਿਡਵਾਈਫ ਕਹਿ ਦਿੰਦੇ ਆ, ਪੰਜਾਬੀ 'ਚ ਦਾਈ ਕਹਿ ਦਿੰਦੇ ਆ। ਤਾਂ ਕੋਈ ਨਾ ਕੋਈ ਇਸਤਰੀ ਜ਼ਰੂਰ ਹੈਗੀ ਆ ਜਿਹਨੇ ਉਹਨਾਂ ਦੀ ਇਸ ਸਾਰੇ ਚੀਜ਼ਾਂ ਦੇ ਵਿੱਚ ਹੈਲਪ ਕੀਤੀ ਆ। ਅਗਲੀ ਚੀਜ਼ ਇਹ ਆ, ਇਹਨਾਂ ਦੇ ਜਦੋਂ DNA sample ਲਏ ਗਏ ਇਹਨਾਂ ਬੱਚਿਆਂ ਦੇ, ਤਾਂ ਉਹ ਹਰਸਿਮਰਤ ਹੋਣਾਂ ਦੇ ਨਾਲ ਬਿਲਕੁਲ ਮੈਚ ਕੀਤੇ, ਪਰ ਉਹ ਹਰਨੇਕ ਮਾਹਲ ਹੋਣਾਂ ਦੇ ਨਾਲ ਮੈਚ ਨਹੀਂ ਕੀਤੇ। ਤਾਂ ਮਤਲਬ ਕਿ ਉਹਨਾਂ ਦੇ ਜੋ ਪਿਤਾ ਸੀਗੇ, ਜਿਸ ਇਨਸਾਨ ਦੇ ਨਾਲ ਇਸ ਤਰ੍ਹਾਂ ਦੇ ਸੰਬੰਧ ਤੋਂ ਬਾਅਦ ਇਹ ਬੱਚਿਆਂ ਦੇ ਜਨਮ ਹੋਇਆ, ਤਾਂ ਉਹ ਕੀ ਉਹਦੀ ਆਇਡੈਂਟੀਫਿਕੇਸ਼ਨ ਸੀ, ਉਹ ਕੌਣ ਬੰਦਾ ਸੀ, ਉਹ ਇੱਕ ਇਨਸਾਨ ਸੀ ਜਾਂ ਜ਼ਿਆਦਾ ਸੀਗੇ, ਤੇ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਇਸੇ ਹੀ ਸਰਚ ਦੇ ਵਿੱਚ, ਇਸੇ ਤਫਤੀਸ਼ ਦੇ ਦੌਰਾਨ ਪੁਲਿਸ ਵਾਲੇ ਨੂੰ ਇੱਕ ਡਾਇਰੀ ਮਿਲਦੀ ਆ ਹਰਸਿਮਰਤ ਕਾਹਲੋਂ ਹੋਣਾਂ ਦੀ, ਤੇ ਉਸ ਡਾਇਰੀ ਨੂੰ ਪੜ੍ਹਨ ਤੋਂ ਬਾਅਦ ਪੁਲਿਸ ਨੂੰ ਇੰਨਾ ਚੀਜ਼ ਪਤਾ ਲੱਗਦੀ ਹੈ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਮਤਲਬ ਦੁੱਖ ਨਹੀਂ ਸੀਗਾ ਇਹ ਸਾਰਾ ਕੁਝ ਕਰਨ ਦਾ, ਇਹਨਾਂ ਪਹਿਲਾਂ ਬੱਚਿਆਂ ਨੂੰ ਦੁਨੀਆ ਦੇ ਉੱਪਰ ਲੈ ਕੇ ਆਉਣ ਦਾ ਤੇ ਉਸ ਤੋਂ ਬਾਅਦ ਇੱਕਦਮ ਹੀ ਉਹਨਾਂ ਦੀ ਜਿਹੜੀ ਲਾਈਫ ਹੈਗੀ ਉਹਨੂੰ ਕੱਟ ਕਰ ਦੇਣ ਦਾ। ਜਿਹੜਾ ਸਭ ਤੋਂ ਪਹਿਲਾ ਇੱਕ ਬੱਚਾ ਸੀਗਾ, ਉਹਦਾ ਨਾਮ ਸੀਗਾ ਰੀਤ ਕਾਹਲੋਂ। ਇਹ ਕਿੱਥੋਂ ਪਤਾ ਲੱਗਿਆ? ਕਿਉਂਕਿ ਉਸ ਬੱਚੇ ਦੀ ਡੈੱਡ ਬੋਡੀ ਦੇ ਨਾਲ ਉਦੋਂ ਤੱਕ ਵੀ ਇੱਕ ਹਸਪੀਟਲ ਦਾ ਟੈਗ ਸੀਗਾ, ਤੇ ਇੱਥੋਂ ਇਹ ਪਤਾ ਲੱਗਦਾ ਕਿ ਹਾਂ, ਐਟਲੀਸਟ ਇੱਕ ਬੱਚਾ ਜ਼ਰੂਰ ਸੀ ਜਿਹੜਾ ਹਸਪੀਟਲ ਤੱਕ ਗਿਆ। ਤੇ ਪੀਟਰ ਲੋਹੀਡ ਸੈਂਟਰ ਹਸਪੀਟਲ ਦਾ ਨਾਮ ਆ। ਇਹ ਬੱਚੇ ਦਾ ਜਨਮ ਹੋਇਆ 2005 ਦੇ ਵਿੱਚ ਤੇ ਫਾਦਰ ਅਨਨੋਨ, ਮਤਲਬ ਫਾਦਰ ਕੌਣ ਸੀ ਉਹ ਨਹੀਂ ਪਤਾ। ਤੇ ਬਾਕੀ ਬੱਚਿਆਂ ਦੇ ਜਨਮ ਹੋਇਆ 2005 ਤੋਂ 2009 ਦੇ ਦਰਮਿਆਨ, ਜਦੋਂ ਕਿ ਹਰਨੇਕ ਕਾਹਲੋਂ ਹੋਣੀ ਆਪਣੇ ਘਰੇ ਮੌਜੂਦ ਨਹੀਂ ਸੀਗੇ। ਤੇ ਇਹ ਪੋਸਿਬਿਲਿਟੀ ਹੈਗੀ ਆ ਕਿ ਪਹਿਲਾਂ ਇਹ ਚੀਜ਼ਾਂ ਕਾਫੀ ਵਾਰ ਹੋਈਆਂ ਹਰਸਿਮਰਤ ਹੋਣਾਂ ਦੀ ਜ਼ਿੰਦਗੀ 'ਚ, ਤੇ ਇਸ ਵਾਰ ਫੇਰ ਇੱਕ ਵਾਰ ਫੇਰ ਜਦੋਂ ਇਹ ਚੀਜ਼ਾਂ ਹੋਈਆਂ ਤੇ ਇਸ ਵਾਰ ਇਹੀ ਪ੍ਰੋਸੀਜਰ ਨੂੰ ਦੁਬਾਰਾ ਦੁਹਰਾਉਣ ਦੇ ਚੱਕਰ ਦੇ ਵਿੱਚ ਕੁਝ ਪ੍ਰੋਬਲਮਸ ਹੋਈਆਂ, ਤੇ ਜਿਹਦੇ ਨਾਲ ਉਹ ਸਭ ਕੁਝ ਦੇ ਚੱਲਦੇ ਉਹਨਾਂ ਦੀ ਆਪਣੇ ਆਪ ਆਪਣੀ ਵੀ ਖੁਦ ਹੀ ਮੌਤ ਹੋ ਗਈ। ਤਾਂ ਉਸ ਤੋਂ ਬਾਅਦ ਇਹ ਕੇਸ ਕਿਸੇ ਹੋਰ ਲੀਡ ਤੱਕ ਨਹੀਂ ਪਹੁੰਚਿਆ, ਕਿਉਂਕਿ ਪੁਲਿਸ ਨੇ ਇੰਨੀ ਚੀਜ਼ ਮੰਨੀ ਕਿ ਹਰਸਿਮਰਤ ਹੋਣਾ ਦਾ ਕਤਲ ਨਹੀਂ ਕੀਤਾ ਗਿਆ, ਉਹ ਇਸ ਸਾਰੇ ਪ੍ਰੋਸੀਜਰ ਦੇ ਦੌਰਾਨ ਉਹਨਾਂ ਦੀ ਮੌਤ ਹੋਈ ਆ। ਪਰ ਇਹਨਾਂ ਬੱਚਿਆਂ ਦੇ ਬਾਪ ਕੌਣ ਸੀ, ਇੱਕ ਬਾਪ ਸੀ ਜਾਂ ਜ਼ਿਆਦਾ ਸੀ, ਅਲੱਗ-ਅਲੱਗ ਬੱਚਿਆਂ ਦੇ ਅਲੱਗ-ਅਲੱਗ ਬਾਪ ਸੀ, ਕਦੇ ਪਤਾ ਨਹੀਂ ਲੱਗ ਸਕਿਆ। ਤੇ ਉਸ ਤੋਂ ਥੋੜੀ ਦੇਰ ਤੋਂ ਬਾਅਦ ਹੀ ਪੁਲਿਸ ਨੇ ਜਿਹੜਾ ਇਹ ਕੇਸ ਆ ਉਹਨੂੰ ਕਲੋਜ਼ ਕਰਤਾ। ਤੇ ਇਸ ਤਰ੍ਹਾਂ ਦੇ ਨਾਲ ਇਹ ਇੱਕ ਕੈਨੇਡਾ ਦੀ ਹਿਸਟਰੀ ਦਾ, ਇੰਡੀਆ ਵੀ ਇਨਵੋਲਵ ਹੈਗਾ ਇਹਦੇ ਵਿੱਚ, ਕਿਉਂਕਿ ਇਨਸਾਨ ਇੰਡੀਆ ਤੋਂ ਨੇ ਬਿਲੋਂਗ ਕਰਦੇ ਆ। ਤਾਂ ਇੱਕ ਬੜਾ ਹੀ ਅਜੀਬ ਤਰ੍ਹਾਂ ਦਾ ਇਹ ਕੇਸ ਆ। ਜਿੰਨੀਆਂ ਵੀ ਕਹਾਣੀਆਂ ਮੈਂ ਤੁਹਾਨੂੰ ਹੁਣ ਤੱਕ ਪਹਿਲਾਂ ਸੁਣਾਈਆਂ ਜਾਂ ਤੁਸੀਂ ਕਿਤੋਂ ਵੀ ਹੋਰ ਸੁਣੀਆਂ ਹੋਣਗੀਆਂ, ਉਹਨਾਂ ਸਾਰਿਆਂ ਚੋਂ ਸਭ ਤੋਂ ਅਜੀਬ ਤਰ੍ਹਾਂ ਦਾ ਕੇਸ ਹੈਗਾ ਜੀ। ਤੇ ਇਹ ਸੀਗੀ ਮੇਰੀ ਅੱਜ ਦੀ ਕਹਾਣੀ। ਇਹ ਬਹੁਤ ਛੋਟੀ ਕਹਾਣੀ ਸੀ, ਇਹਦੇ ਵਿੱਚ ਡਿਟੇਲ ਕੋਈ ਜ਼ਿਆਦਾ ਨਹੀਂ ਹੈਗੀ ਤੇ ਮੈਨੂੰ ਵੀ ਉਨੀ ਕੀ ਡਿਟੇਲ ਮੈਂ ਬੋਲੀ ਹੈ ਜਿੰਨਾ ਕਿ ਮੈਨੂੰ ਇੰਟਰਨੈਟ ਥਰੂ ਜਾਂ ਹੋਰ ਅਲੱਗ-ਅਲੱਗ ਤਰ੍ਹਾਂ ਇਸ ਤਰ੍ਹਾਂ ਹੀ ਮਤਲਬ ਪਤਾ ਲੱਗਿਆ, ਉਹਨਾਂ ਮੈਂ ਤੁਹਾਡੇ ਸਾਹਮਣੇ ਲਿਆ ਆ। ਤੇ ਇਸ ਕੇਸ ਦੇ ਬਾਰੇ ਬਹੁਤ ਜ਼ਿਆਦਾ ਡਿਟੇਲ ਕਿਤੇ ਵੀ ਨਹੀਂ ਹੈਗੀ। ਜੇ ਕੋਈ ਦੋਸਤ ਕਿਸੇ ਵੀ ਤਰ੍ਹਾਂ ਨਾਲ ਕੋਈ ਸੁਣ ਰਹੇ ਆ ਜਾਂ ਕਿਤੋਂ ਨਾ ਕਿਤੋਂ ਨੋਨ ਹੈਗੇ ਆ ਤੇ ਹਰਸਿਮਰਤ ਹੋਣਾ ਦੇ ਜਾਂ ਹਰਨੇਕ ਹੋਣਾ ਦੇ, ਜਾਂ ਜਿਨ੍ਹਾਂ ਨੂੰ ਜ਼ਿਆਦਾ ਇਸ ਕੇਸ ਬਾਰੇ ਹੋਰ ਚੀਜ਼ਾਂ ਪਤਾ ਨੇ, ਜਾਂ ਹੋ ਸਕਦਾ ਕਿ ਇੰਟਰਨੈਟ ਦੇ ਉੱਪਰ ਕੁਛ ਨਾ ਕੁਛ ਡਿਟੇਲਸ ਹੁੰਦੀਆਂ ਜਿਹੜੀਆਂ ਉਨੀਆਂ ਸਹੀ ਵੀ ਨਹੀਂ ਹੁੰਦੀਆਂ, ਤਾਂ ਜੇ ਕੋਈ ਹੋਰ ਚਾਨਣਾ ਪਾ ਸਕਦੇ ਆ ਤਾਂ ਵੀ ਉਹਨਾਂ ਦਾ ਸਵਾਗਤ ਹੈਗਾ। ਤੇ ਇਹ ਮੇਰਾ ਵੀਡੀਓ ਹੁਣ ਇੱਥੇ ਹੀ ਖਤਮ ਹੁੰਦਾ ਜੀ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ।